ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸਿੰਘ ਅਲਬੇਲਾ, ਤੁਸੀਂ ਦੇਖ ਰਹੇ ਹੋ Desh Duniya ਨਿਊਜ਼ ਚੈਨਲ। ਅੱਜ ਮਾਛੀਵਾੜਾ ਸਾਹਿਬ ਨੂੰ ਉਸ ਸਮੇਂ ਵੱਡਾ ਘਾਟਾ ਪਿਆ ਜਦੋਂ ਗਨੀ ਖਾਂ ਨਬੀ ਖਾਂ ਹਾਕੀ ਕਲੱਬ ਦੇ ਹੈੱਡ ਕੋਚ ਨੇ ਰਿਟਾਇਰਡ ਸੂਬੇਦਾਰ ਗਿਆਨ ਸਿੰਘ ਜੀ ਅਚਾਨਕ ਸਦੀਵੀ ਵਿਛੋੜਾ ਦੇ ਗਏ ਨੇ, ਜਿੱਥੇ ਕਿ ਖਿਡਾਰੀਆਂ ਤੇ ਇਲਾਕੇ ਨੂੰ ਬਹੁਤ ਵੱਡਾ ਘਾਟਾ ਪਿਆ ਹੈ, ਉਸੇ ਪਰਿਵਾਰ ਨੂੰ ਵੀ ਬਹੁਤ ਵੱਡਾ ਘਾਟਾ ਪਿਆ ਹੈ। ਬੱਚਿਆਂ ਦੇ ਨਾਲ ਘੁਲ ਮਿਲ ਕੇ ਇੱਕ ਹਾਕੀ ਕਲੱਬ ਨੂੰ ਵੱਡੇ ਅੰਜਾਮ ਤੇ ਲੈ ਕੇ ਜਾਣਾ, ਵਿੱਚੋਂ ਬੱਚੇ ਪਲੇਅਰ ਕੱਢ ਕੇ ਜਿਹੜਾ ਵੱਖ-ਵੱਖ ਦਿਸ਼ਾ ਨਿਰਦੇਸ਼ ਦੇ ਕੇ ਉਹਨਾਂ ਨੂੰ ਟੀਮਾਂ ਦੇ ਵਿੱਚ, ਸਟੇਟ ਦੀਆਂ ਟੀਮਾਂ ਤੱਕ ਲੈ ਕੇ, ਅੱਗੇ ਤੱਕ ਲੈ ਕੇ ਗਏ ਨੇ। ਇਸੇ ਤਰ੍ਹਾਂ ਬੱਚਿਆਂ ਨੂੰ ਇੱਕ ਵੱਡਾ ਵੀ ਝਟਕਾ ਤੇ ਇਲਾਕੇ ਨੂੰ ਵੀ ਵੱਡਾ ਝਟਕਾ, ਕਿਉਂਕਿ ਹਾਕੀ ਜਿਹੜੀ ਪਿਛਲੇ 4 ਸਾਲਾਂ ਤੋਂ ਮਾਛੀਵਾੜਾ ਸਾਹਿਬ ਦਾ ਜਿਹੜਾ ਗਨੀ ਖਾਂ ਨਬੀ ਖਾਂ ਹਾਕੀ ਕਲੱਬ, ਇਹਨਾਂ ਦੇ ਰਲ ਮਿਲ ਕੇ ਫੌਜ ਦੇ ਸੂਬੇਦਾਰ ਜਾਂ ਆਪਣੇ ਕਰਨਲ ਸਾਹਿਬ ਜਾਂ ਹੋਰ ਕੁਝ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਕਲੱਬ ਬਣਿਆ ਸੀ, ਇੱਕ ਵਧੀਆ ਚੱਲ ਰਿਹਾ ਸੀਗਾ। ਪਰ ਉਸ ਸਮੇਂ ਅੱਜ ਇਹ ਵੱਡਾ ਘਾਟਾ ਪਿਆ ਸੂਬੇਦਾਰ ਗਿਆਨ ਸਿੰਘ ਦੇ ਜਾਣ ਨਾਲ। ਅਸੀਂ ਉਹਨਾਂ ਦੇ ਘਰ ਦੇ ਬਾਹਰ ਹੀ ਖੜ੍ਹੇ ਹਾਂ। ਅਸੀਂ ਗੱਲਬਾਤ ਕਰਦੇ ਹਾਂ ਪਰਿਵਾਰ ਨਾਲ ਵੀ ਕਿਸ ਤਰ੍ਹਾਂ ਦੇ ਸੀਗੇ ਜਾਂ ਉਹਨਾਂ ਦੇ ਨਾਲ ਦੇ ਸਾਥੀਆਂ ਨਾਲ ਕਿਸ ਤਰ੍ਹਾਂ ਸੀ ਉਹਨਾਂ ਦਾ ਵਿਹਾਰ ਜਾਂ ਕਿਸ ਤਰ੍ਹਾਂ ਰਹੇ ਨੇ।
ਨਾਂ ਦੱਸ ਦਿਓ ਜੀ ਪਹਿਲਾਂ।
ਮੈਂ ਜੀ ਕੈਪਟਨ ਇੰਦਰ ਸਿੰਘ, ਬੰਬੇ ਇੰਜੀਨੀਅਰ ਗਰੁੱਪ ਦੇ ਅਸੀਂ ਗਿਆਨ ਸਿੰਘ ਸਾਹਿਬ ਦੇ ਅਸੀਂ ਨਾਲ ਰਹੇ ਹਾਂ। ਇਹ ਮੇਰੇ ਤੋਂ 2 ਸਾਲ ਪਹਿਲਾਂ ਮਿਲਟਰੀ 'ਚ ਗਏ ਨੇ, ਮੈਂ 2 ਸਾਲ ਬਾਅਦ 'ਚ ਗਿਆ। ਇਹਦੀ ਜਿਹੜੀ ਲਾਈਫ ਹੈ, ਅਸੀਂ ਕਲਾਸ ਫੈਲੋ ਰਹੇ ਹਾਂ ਇਕੱਠੇ। ਇਹਨਾਂ ਦੀ ਜੇ ਇਹ ਪਹਿਲਾਂ ਤੋਂ ਮੁੱਢ ਤੋਂ ਹੀ ਇਹਨਾਂ ਦੀ ਜਿਹੜੀ ਇੰਟਰਸਟ ਸੀ ਹਾਕੀ 'ਚ ਰਹੇ ਨੇ। ਇਹ ਮਤਲਬ ਵੀ ਬੜੀ ਬੜੀਆਂ ਜਿਵੇਂ ਪਾਕਿਸਤਾਨ ਦੀ ਟੀਮਾਂ ਜਾਂ ਹੋਰ ਇੱਧਰ ਬੰਗਲਾਦੇਸ਼ ਦੀ ਟੀਮਾਂ ਹਾਕੀ 'ਚ ਖੇਡਦੇ ਰਹੇ ਨੇ। ਇਹ ਬਹੁਤ ਸਾਲ ਇਹ ਪਹਿਲਾਂ ਰੈਫਰੀ ਵੀ ਕਰਦੇ ਰਹੇ ਨੇ। ਬੰਬੇ ਜੀ, ਪੂਨਾ, ਸਭ ਇਹਨੇ ਬੜੇ ਬੜੇ ਕੰਮ ਕੀਤੇ ਨੇ। ਇਹਦਾ ਜਿਹੜਾ ਕਰੈਕਟਰ ਸੀ, ਬਹੁਤ ਹਾਈ ਕਰੈਕਟਰ ਦੇ ਬੰਦੇ ਸੀ। ਇਹ ਮਾਛੀਵਾੜੇ ਦੇ ਵਿੱਚ ਇਹੋ ਜਿਹਾ ਬੰਦਾ ਹੁਣ ਮਾਛੀਵਾੜੇ ਨੂੰ ਮਿਲਣਾ ਬਹੁਤ ਔਖਾ।
ਅਸੀਂ ਨਹੀਂ ਕਹਿੰਦੇ ਵੀ ਉਹਦੇ ਮੁਕਾਬਲੇ ਦੇ ਵਿੱਚ ਕੋਈ ਬੰਦਾ ਉਹੋ ਜਿਹਾ ਹੋਊਗਾ। ਇੱਕ ਤਾਂ ਇਮਾਨਦਾਰ ਬਹੁਤ ਔਰ ਪ੍ਰੇਮ ਭਾਵਨਾ ਰਹਿੰਦਾ ਬੱਚਿਆਂ ਦਾ। ਜਿਹੜੇ ਕੋਚਿੰਗ ਆ ਹਾਕੀ ਦਾ, ਮਾਛੀਵਾੜੇ ਦੇ ਵਿੱਚ ਜਿਹੜਾ ਹਾਕੀ ਕੋਚ ਰਹੇ ਨੇ, ਇਹੀ ਰਹੇ ਨੇ।
ਕਿੱਥੇ ਕਿੱਥੇ ਤੱਕ ਖੇਡ ਕੇ ਆਏ ਜੀ ਇਹ?
ਇਹਦੀ ਸਰਵਿਸ ਪਲੇਅਰ ਤੱਕ ਰਹੇ ਨੇ, ਸਰਵਿਸ ਕੀਤੀ ਹੈ।
ਕਿੰਨੀ ਕੁ ਸਰਵਿਸ ਕੀਤੀ ਹੈ ਜੀ ਇਹਨਾਂ ਨੇ?
ਸਰਵਿਸ 28 ਸਾਲ ਕੀਤੀ ਹੈ ਜੀ। 28 ਸਾਲ ਸਰਵਿਸ ਕਰਕੇ ਆਏ ਨੇ। ਸਿਹਤ ਕੰਨੀਓਂ ਬੜੇ ਫਿੱਟ।
ਇਹੋ ਜਿਹਾ ਕੀ ਹੋਇਆ ਵੀ ਉਹਨਾਂ ਨੂੰ ਸਦੀਵੀ ਵਿਛੋੜਾ ਦੇ ਗਏ ਉਹ ਤੁਹਾਨੂੰ?
ਦੇਖੋ ਜੀ, ਇਹ ਮਤਲਬ ਹੀ ਹੈ, ਅਸੀਂ ਉੱਥੇ ਲੁਧਿਆਣੇ ਰੈਲੀ 'ਚ ਗਏ ਸੀ, ਉੱਥੇ ਬਸ ਕੁਛ ਨਹੀਂ ਹੋਇਆ, ਹੱਸਦੇ ਖੇਡਦੇ ਗਏ ਹਾਂ। ਬਸ ਇੱਕੋ ਦਮ ਇਹਨਾਂ ਨੂੰ ਹੋ ਗਿਆ, ਕਹਿੰਦਾ ਵੀ ਮੇਥੋਂ ਤਾਂ ਤੁਰਿਆ ਨਹੀਂ ਜਾਂਦਾ, ਮੈਨੂੰ ਤਾਂ ਸਾਹ ਚੜ੍ਹਦਾ। ਅਸੀਂ ਜਦੇ ਹੌਸਪੀਟਲ 'ਚ ਲੈ ਗਏ ਹਾਂ, ਕੁਛ ਨਹੀਂ ਹੋਇਆ, ਐਂਬੂਲੈਂਸ ਲੈ ਕੇ ਅਸੀਂ ਦੇਖੋ ਜੀ 10-15 ਮਿੰਟ ਦੇ ਵਿੱਚ ਸਭ ਕੁਛ ਹੋ ਗਿਆ ਹੈ। ਕੋਈ ਇੰਨਾ
ਪਹਿਲਾਂ ਵੀ ਕਦੇ ਇਹੋ ਜਿਹੀ ਪ੍ਰੋਬਲਮ ਸੀ ਇਹਨਾਂ ਨੂੰ?
ਕੋਈ ਪ੍ਰੋਬਲਮ ਨਹੀਂ ਹੋਈ, ਅਸੀਂ ਖੇਡਦੇ ਆਏ ਹਾਂ। ਮਤਲਬ ਵੀ ਐਂ ਵੀ ਨਹੀਂ ਰਿਹਾ ਵੀ ਕਦੇ ਇਹ ਮੰਜੇ 'ਤੇ ਵੀ ਪਿਆ ਹੋਵੇ। ਅਸੀਂ ਇਹਨੂੰ ਕਦੇ ਬੁਖਾਰ ਚੜ੍ਹਦਾ ਨਹੀਂ ਦੇਖਿਆ। ਦੇਖ ਲਓ ਤੁਸੀਂ, ਐਨ ਫਿੱਟ ਸੀ। ਬਸ ਇਹ ਹਾਰਟ ਅਟੈਕ ਨੇ ਹੀ ਲੈ ਲਿਆ, ਉਹ 15 ਮਿੰਟ ਦੇ ਵਿੱਚ ਵਿੱਚ ਹੀ।
ਪਹਿਲਾਂ ਆਪਣਾ ਨਾਂ ਦੱਸ ਦਿਓ ਜੀ।
ਸਰ, ਮੇਰਾ ਨਾਮ ਸਰਦਾਰ ਲਾਲ ਸਿੰਘ।
ਤੁਸੀਂ ਸੂਬੇਦਾਰ ਸਾਹਿਬ ਨਾਲ ਕਦੋਂ ਤੋਂ ਨਾਲ ਰਹੇ ਹੋ, ਕਿੰਨਾ ਸਮਾਂ ਨਾਲ ਰਹੇ ਹੋ ਜੀ?
ਮੈਂ ਤਕਰੀਬਨ 59 ਸਾਲ ਨਾਲ ਰਿਹਾ।
ਕਿਸ ਤਰ੍ਹਾਂ ਦਾ ਸੀਗਾ ਉਹਨਾਂ ਦਾ ਰਹਿਣ ਸਹਿਣ ਜੀਵਨ, ਥੋੜ੍ਹਾ ਸਾਨੂੰ ਦੱਸ ਦਿਓ ਉਹਦੇ ਬਾਰੇ।
ਉਹਨਾਂ ਦਾ ਜਿਹੜਾ ਰਹਿਣ ਸਹਿਣ ਸੀਗਾ ਜੀਵਨ ਦਾ ਜੀ, ਉਹ ਬਹੁਤ ਹੀ ਵਧੀਆ ਮਿਲਣਸਾਰ ਸੀਗਾ ਔਰ ਉਹ ਹਮੇਸ਼ਾ ਸਪੋਰਟਸ ਸਾਈਡ ਦੇ ਵਿੱਚ ਇੰਟਰਸਟ ਰੱਖਦੇ ਰਹੇ ਨੇ ਔਰ ਹਾਕੀ ਨੈਸ਼ਨਲ ਲੈਵਲ ਤੱਕ ਉਹਨਾਂ ਨੇ ਖੇਡੀ ਹੈ।
ਹੁਣ ਇਲਾਕੇ ਨੂੰ ਬਹੁਤ ਘਾਟਾ ਪੈ ਗਿਆ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਬੱਚਿਆਂ ਨੂੰ ਬਹੁਤ ਟ੍ਰੇਨਿੰਗ ਦੇ ਰਹੇ ਸੀ ਫ੍ਰੀ ਆਫ ਕੋਸਟ, ਕਿੱਦਾਂ ਦੇਖਦੇ ਹੋ ਜੀ ਇਹਨੂੰ?
ਉਹ ਤਾਂ ਇਲਾਕੇ ਨੂੰ ਤਾਂ ਘਾਟਾ ਪਿਆ, ਬੱਚਿਆਂ ਨੂੰ ਵੀ ਘਾਟਾ ਬਹੁਤ ਪਿਆ।
ਸਰ, ਤੁਹਾਡਾ ਨਾਂ ਕੀ ਹੈ?
ਮੇਰਾ ਨਾਂ ਜੀ ਰਣਵੀਰ ਸਿੰਘ ਹੈ।
ਸੂਬੇਦਾਰ ਗਿਆਨ ਸਿੰਘ ਜੀ ਤੁਹਾਡੇ ਕੀ ਲੱਗਦੇ?
ਇਹ ਮੇਰੇ ਫਾਦਰ ਇਨ ਲਾ ਸੀ ਜੀ।
ਕੀ ਪ੍ਰੋਬਲਮ ਆਈ ਜਿਹੜਾ ਸਦੀਵੀ ਵਿਛੋੜਾ ਦੇ?
ਹਾਂਜੀ, ਇੱਕਦਮ ਉਹਨਾਂ ਨੂੰ ਪ੍ਰੋਬਲਮ ਤਾਂ ਕੋਈ ਨਹੀਂ ਸੀ, ਰੈਲੀ 'ਤੇ ਗਏ ਸੀ ਜਿਵੇਂ ਨੋਰਮਲ, ਇੱਕਦਮ ਸਾਹ ਦੀ ਤਕਲੀਫ ਹੋਈ ਇਹਨਾਂ ਨੂੰ। ਇਹ ਕਹਿੰਦੇ ਮੇਰੇ ਤੋਂ ਚੱਲਿਆ ਨਹੀਂ ਜਾਂਦਾ। ਇਹਨਾਂ ਦੇ ਨਾਲ ਸੀ ਜੋਗਿੰਦਰ ਅੰਕਲ, ਇੰਦਰ ਅੰਕਲ, ਉਹ ਇਹਨਾਂ ਨੂੰ ਇੰਸਟੈਂਟ ਐਂਬੂਲੈਂਸ 'ਚ ਓਸਵਾਲ ਹਸਪੀਟਲ ਲੈ ਗਏ ਅਤੇ ਉੱਥੇ ਇਹਨਾਂ ਦੀ ਟਰੀਟਮੈਂਟ ਹੋਇਆ। ਤਕਰੀਬਨ 10-12 ਦਿਨ ਉੱਥੇ ਹੀ ਸੀ ਐਡਮਿਟ।
ਇਹਨਾਂ ਦੇ ਜੀਵਨ ਵੱਲ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦਾ ਸੁਭਾਅ ਸੀ?
ਜੀਵਨ ਦੇਖੋ ਜੀ, ਸਾਡੇ ਤਾਂ ਫਾਦਰ ਸੀ, ਸਾਨੂੰ ਤਾਂ ਇਹਨਾਂ ਦੇ ਵਿੱਚ ਜੀਵਨ ਸੇਧ ਹੀ ਮਿਲੀ ਆ ਪੂਰੀ ਲਾਈਫ। ਸਾਨੂੰ ਇਹਨਾਂ ਨੇ ਆਪਣੇ ਬੱਚਿਆਂ ਵਾਂਗੂ, ਇਹਨਾਂ ਨੇ ਆਪਣੀਆਂ ਕੁੜੀਆਂ ਨਾਲ ਸਾਡੇ ਨਾਲ ਪ੍ਰੇਮ ਭਾਵਨਾ ਰਹੇ ਨੇ ਅਤੇ ਸਾਨੂੰ ਇਹਨਾਂ ਦੇ ਜਾਣ ਨਾਲ ਬਹੁਤ ਜ਼ਿਆਦਾ ਘਾਟਾ ਪਿਆ। ਸਾਡਾ ਤਾਂ ਇੱਕ ਕਿਸਮ ਦਾ ਫਾਦਰ ਚਲੇ ਗਿਆ ਜੀ ਅੱਜ।
ਸਰ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੂਬੇਦਾਰ ਗੁਰਚਰਨ ਸਿੰਘ।
ਇਹ ਜਿਨ੍ਹਾਂ ਦੀ ਡੈਥ ਹੋਈ ਤੁਹਾਡੇ ਕੀ ਸੀਗੇ ਜੀ?
ਸੂਬੇਦਾਰ ਗਿਆਨ ਸਿੰਘ ਮੇਰੇ ਬ੍ਰਦਰ ਸੀ ਜੀ।
ਅੱਜ ਮਾਛੀਵਾੜਾ ਸਾਹਿਬ ਨੂੰ ਬਹੁਤ ਘਾਟਾ ਪੈ ਗਿਆ, ਹਾਕੀ ਦੇ ਕੋਚ ਸੀਗੇ, ਤਾਂ ਕਿਸ ਤਰ੍ਹਾਂ ਤੁਸੀਂ ਇਹ ਦੇਖਦੇ ਹੋ?
ਹਾਂਜੀ ਹਾਂਜੀ। ਅੱਜ ਤੋਂ 4 ਸਾਲ ਪਹਿਲਾਂ ਅਸੀਂ ਹਾਕੀ ਟੀਮ ਦੀ ਸਥਾਪਨਾ ਕੀਤੀ ਸੀ। ਬੜੇ ਵੀਰ ਜੀ ਹੈੱਡ ਕੋਚ ਸੀਗੇ, ਉਹਨਾਂ ਨਾਲ ਸਹਾਇਕ ਕੋਚ ਅਸੀਂ ਸੀ ਅਤੇ ਪਹਿਲੇ ਪਹਿਲੇ 70 ਬੱਚੇ ਸਾਡੇ ਕੋਲ ਭਰਤੀ ਹੋਏ ਸੀ ਅਤੇ ਬਹੁਤ ਵਧੀਆ ਹਾਕੀ ਚੱਲ ਰਹੀ ਸੀ। ਨਿੱਤ ਪ੍ਰਤੀ ਅਸੀਂ ਤਕਰੀਬਨ ਗਰਾਊਂਡ 'ਚ ਜਾਂਦੇ ਸੀਗੇ, ਜਿਹਦੇ 'ਚੋਂ ਬਹੁਤ ਬੱਚਿਆਂ ਨੇ ਉਪਲਬਧੀ ਪ੍ਰਾਪਤ ਕੀਤੀ ਹੈ ਅਤੇ ਉਹਦੇ ਵਿੱਚ 10-12 ਬੱਚੇ ਸਾਡੇ ਅੱਛੇ ਸਕੂਲਾਂ ਵਿੱਚ ਚਲੇ ਗਏ ਸੀ, ਕਾਲਜਾਂ 'ਚ ਚਲੇ ਗਏ ਸੀਗੇ, ਅਕੈਡਮੀਆਂ 'ਚ ਚਲੇ ਗਏ ਸੀਗੇ, ਜਿਹਨਾਂ ਵਿੱਚੋਂ ਕੁੱਦਾ ਅਕੈਡਮੀ ਆਪਣੇ ਬਠਿੰਡਾ ਅਤੇ ਜਰਖੜ ਅਕੈਡਮੀ ਦੇ ਵਿੱਚ ਵੀ ਕਾਫੀ ਬੱਚੇ ਚਲੇ ਗਏ ਸਾਡੇ।
ਕਿੰਨੇ ਕੁ ਸਮੇਂ ਤੋਂ ਕੋਚਿੰਗ ਕਰਵਾ ਰਹੇ ਸੀਗੇ ਜੀ?
ਅੱਜ ਤੋਂ ਤਕਰੀਬਨ 3.5 ਸਾਲ ਤੋਂ ਕਰਵਾ ਰਹੇ ਹਾਂ।
ਕੁਛ ਇਹਨਾਂ ਦੀ ਫੌਜ ਬਾਰੇ ਕੋਈ ਸਾਨੂੰ ਦੱਸ ਦਿਓ, ਕਿਵੇਂ ਕਦੋਂ ਭਰਤੀ ਹੋਏ ਸੀ ਇਹ?
ਇਹ ਫੌਜ ਦੇ ਵਿੱਚ 1962 'ਚ ਭਰਤੀ ਹੋਏ ਸੀ ਜੀ ਇਹ। ਇਹਨਾਂ ਨੇ 28 ਸਾਲ ਫੌਜ ਦੀ ਸੇਵਾ ਕੀਤੀ ਹੈ। ਦੋ ਦੋ ਦਫਾ,
ਕੁਛ ਧਿਆਨ ਆ ਜਿਓ।
ਦੋ ਤਿੰਨ ਦਫਾ ਨੈਸ਼ਨਲ ਖੇਡੇ ਸਰ, ਹਾਕੀ ਖੇਡੇ ਜੀ।
ਜਿਹੜੀ ਹੁਣ ਕੋਚਿੰਗ ਦੇ ਰਹੇ ਸੀ ਬੱਚਿਆਂ ਨੂੰ, ਉਹਨਾਂ ਨੂੰ
ਹਾਂਜੀ, ਇਹ ਕੋਚਿੰਗ ਜਿਹੜੀ ਦੇ ਰਹੇ ਸੀ, ਫ੍ਰੀ ਆਫ ਕਾਸਟ ਕੋਚਿੰਗ ਦੇ ਰਹੇ ਸੀ ਜੀ।
ਜਿਹੜੀ ਹੁਣ ਅੱਗੇ ਆ, ਉਹ ਕਿਸ ਤਰ੍ਹਾਂ ਦਾ ਬੱਚੇ ਮਹਿਸੂਸ ਕਰਨਗੇ? ਇੱਕ ਬੱਚਿਆਂ ਨੂੰ ਵੀ ਵੱਡਾ ਝਟਕਾ ਇਲਾਕੇ ਨੂੰ ਤਾਂ ਹੈਗਾ ਹੀ ਆ ਤੇ ਨੌਜਵਾਨਾਂ ਨੂੰ ਵੱਡੀ ਸੇਧ ਦੇ ਰਿਹਾ ਸੀ ਤੁਹਾਡਾ ਕਲੱਬ, ਉਹ ਕਲੱਬ ਉਸੇ ਤਰ੍ਹਾਂ ਚੱਲੇਗਾ
ਹਾਂ, ਬਹੁਤ, ਹਾਂਜੀ ਹਾਂਜੀ ਹਾਂਜੀ। ਇਹ ਇਹਨਾਂ ਦੇ ਜਾਣ ਤੋਂ ਹਾਂਜੀ, ਇਹਨਾਂ ਦੇ ਜਾਣ ਨਾਲ ਹੀ ਅਤੇ ਸ਼ਹਿਰ ਨੂੰ ਵੀ ਔਰ ਬੱਚਿਆਂ ਨੂੰ ਬਹੁਤ ਬੜਾ ਘਾਟਾ ਪਿਆ ਜੀ।
ਤੇ ਕਲੱਬ ਅੱਗੇ ਇਸੇ ਤਰ੍ਹਾਂ ਬੱਚਿਆਂ ਨੂੰ ਸਿਖਲਾਈ ਦੇਗਾ ਜਾਂ ਕਿਸ ਤਰ੍ਹਾਂ, ਕੀ ਅੱਗੇ ਦੀ ਪਲਾਨਿੰਗ ਹੈ ਜੀ?
ਹਾਂਜੀ, ਕਲੱਬ ਜੀ ਸਿਖਲਾਈ ਚੱਲਦੀ ਰਹੂਗੀ ਜੀ, ਦੋ ਤਿੰਨ ਕੋਚ ਹੋਰ ਹੈਗੇ, ਪਰ ਇਹਨਾਂ ਦੇ ਜਾਣ ਨਾਲ ਸਾਨੂੰ ਬਹੁਤ ਹੀ ਘਾਟਾ ਪਿਆ ਜੀ।
ਆਪਣਾ ਨਾਮ ਦੱਸ ਦਿਓ।
ਨਛੱਤਰ ਸਿੰਘ।
ਕੀ ਰਿਸ਼ਤਾ ਸੀ ਤੁਹਾਡਾ ਇਹਨਾਂ ਨਾਲ?
ਕੁੜਮ ਦਾ।
ਅੱਛਾ ਜੀ, ਥੋੜ੍ਹਾ ਜਿਹਾ ਦੱਸੋ ਮਾੜਾ ਜਿਹਾ ਇਹਨਾਂ।
ਮੇਰੇ ਬੇਬੇ ਦਾ ਬੇਟਾ ਇੱਥੇ ਬੇਟੀ ਨੂੰ ਵਿਆਹਿਆ ਹੋਇਆ ਸੀ, ਅਮਨਦੀਪ ਸਿੰਘ, ਅਤੇ ਬੇਟੀ ਦਾ ਨਾਮ ਮਨਪ੍ਰੀਤ ਕੌਰ ਹੈ ਅਤੇ ਉਹਨਾਂ ਨੂੰ ਵਿਆਹਿਆ ਹੋਇਆ ਸੀ। ਸਾਡਾ ਘੱਟੋ ਘੱਟ 20 ਸਾਲ ਦਾ ਰਿਸ਼ਤੇਦਾਰੀ ਸੀ। ਕਦੇ ਵੀ ਕਿਸੇ ਗੱਲ 'ਤੇ ਕੋਈ ਫਿੱਕ ਨਹੀਂ ਪਿਆ। ਇੱਕ ਹੱਸਦੇ ਖੇਡਦੇ ਬਹੁਤ ਪਿਆਰ ਨਾਲ ਇੱਕ ਭਾਈਆਂ ਵਾਂਗੂ ਵਰਤਦੇ ਸੀ। ਅਸੀਂ ਕਦੇ ਵੀ ਕੋਈ ਕੁੜਮਾਂ ਵਾਲੀ ਗੱਲ ਨਹੀਂ ਸੀ ਰੱਖੀ ਹੈਗੀ। ਅਸੀਂ ਭਰਾਵਾਂ ਦੀ ਤਰ੍ਹਾਂ ਇੱਕ ਦੂਜੇ ਨਾਲ ਡੀਲ ਕਰਦੇ ਸੀ। ਕਦੀ ਵੀ ਸਾਡੇ 'ਚ ਕਦੀ ਕਿਸੇ ਵੀ ਗੱਲ 'ਤੇ ਕੜੱਤਣ ਨਹੀਂ ਆਈ। ਬੜੇ ਪਿਆਰ ਭਾਵਨਾ ਨਾਲ ਰਹਿੰਦੇ ਸੀ। ਬਹੁਤ ਹੀ ਨਿੱਘਾ ਸੁਭਾਅ ਸਾਡੇ ਲਈ ਤਾਂ, ਮਤਲਬ ਮੈਂ ਉਹਨਾਂ ਨੂੰ ਭਰਾਵਾਂ ਦੇ ਤੌਰ 'ਤੇ ਸਮਝਦਾ ਸੀ। ਮੈਂ ਆਪਣੇ ਆਪ ਨੂੰ ਇਹ ਮਹਿਸੂਸ ਕਰਦਾ ਵੀ ਮੇਰੀ ਤਾਂ ਇੱਕ ਸੱਜੀ ਬਾਂਹ ਮਤਲਬ ਟੁੱਟ ਗਈ ਹੈਗੀ। ਬਹੁਤ ਹੀ ਮੈਨੂੰ ਇਸ ਗੱਲ 'ਤੇ ਬਹੁਤ ਧੱਕਾ ਲੱਗਿਆ, ਸਾਰੇ ਪਰਿਵਾਰ ਨੂੰ ਅਤੇ ਮੈਨੂੰ। ਬਹੁਤ ਹੀ ਬਹੁਤ ਨੇਕ ਦਿਲ ਇਨਸਾਨ ਸੀ। ਜੋ ਗੱਲ ਕਹਿੰਦੇ ਸੀ, ਬੜੀ ਸੋਚ ਸਮਝ ਕੇ ਗੱਲ ਕਹਿੰਦੇ ਸੀ। ਹਰ ਗੱਲ ਦੁੱਖ ਦੇ ਸੁੱਖ ਦੇ ਨਾਲ ਰਹਿੰਦੇ ਸੀ। ਕੋਈ ਐਸੀ ਗੱਲ ਨਹੀਂ ਸੀ। ਪਿਆਰ ਬਹੁਤ ਕਰਦੇ ਸੀ ਅਤੇ ਸਾਰਾ ਠੀਕ ਰਹਿੰਦਾ ਸੀ।